ਹਾਂਜੀ, ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਲੈਸਾਂ ਨਾਲ ਬੁਟੀਕ ਸਟਾਈਲ ਬਣੇ ਹੋਏ ਨੇ। ਇਹ ਵਾਲੇ ਟੈਬੀ ਸਿਲਕ ਦੇ ਸੂਟ ਆਉਣਗੇ। ਬਾਜ਼ੂ ਵਰਕ ਆਏਗਾ, ਘੇਰੇ ਦੇ ਉੱਪਰ ਵਰਕ, ਚਾਕ ਵਰਕ, ਨਾਲ ਚਨੌਨ ਦਾ ਦੁਪੱਟਾ ਰਹੇਗਾ, ਲੈਸ ਲੱਗੀ ਹੋਈ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਸਾਰੇ ਕਲਰ ਆਪਸ਼ਨ ਦਿੱਤੇ ਹੋਏ ਨੇ। ਆਪਾਂ ਅੱਜ ਇਹਨਾਂ ਦੇ ਵਿੱਚ ਕਾਟਨ ਦੇ ਬ੍ਰਾਂਡਡ ਸੂਟ ਲੈ ਕੇ ਆਏ ਹਾਂ, ਵੀਡੀਓ ਐਂਡ ਤੱਕ ਦੇਖਿਓ। ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਕਾਟਨ ਦੇ ਸੂਟ ਆਉਣਗੇ। ਬਾਟਮ ਵੀ ਕਾਟਨ ਦੀ ਆਏਗੀ, ਦੁਪੱਟਾ ਵੀ ਕਾਟਨ ਦਾ ਆਏਗਾ ਤੇ ਪ੍ਰਾਈਸ ਮੈਂਸ਼ਨ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਨੈਕ ਦੇ ਉੱਪਰ ਵਰਕ ਆਏਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਦਿੱਤੇ ਹੋਏ ਨੇ ਤੇ ਸਾਰੇ ਤੁਹਾਨੂੰ ਇਹ ਮਿਲ ਜਾਣਗੇ ਜੀ। ਇਹ ਵਾਲਾ ਵਿਜੇ ਹਾਈ ਬ੍ਰਾਂਡ ਦੇ ਸੂਟ ਆਏਗਾ, ਬਹੁਤ ਜ਼ਿਆਦਾ ਸੋਹਣਾ ਲੈ। ਇਹਨਾਂ ਦੇ ਉੱਪਰ ਫੁੱਲ ਐਮਬੋਡਰੀ ਆਏਗੀ, ਬਾਟਮ ਦੇ ਉੱਤੇ ਵੀ ਐਮਬੋਡਰੀ ਆਏਗੀ ਤੇ ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਫੈਂਸੀ ਬਣਿਆ ਹੋਇਆ। ਇਹ ਵਾਲਾ ਜਾਰਜਟ ਦੀ ਸ਼ਰਟ ਆਏਗੀ, ਨਾਲ ਇਨਰ ਵਿਦ ਇਨਰ ਆਏਗਾ, ਬਾਟਮ ਆਏਗੀ, ਨਾਲ ਜਾਰਜਟ ਦਾ ਦੁਪੱਟਾ ਆਏਗਾ, ਪ੍ਰਾਈਸ ਮੈਂਸ਼ਨ ਹੈ। ਇਹ ਵਾਲੇ ਜੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਤੇ ਇਹ ਵਾਲੇ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਨਿਊ ਫੈਬਰਿਕ ਆਇਆ ਲਿਨਨ ਕਾਟਨ ਤੇ ਨਾਲ ਬਾਟਮ ਟੈਬੀ ਲਿਨਨ ਦੀ ਆਏਗੀ। ਇਹ ਵਾਲੇ ramtex ਦੇ ਸੂਟ ਆਉਣਗੇ ਜੀ। ਸ਼ਰਟ ਦੇ ਘੇਰੇ ਦੇ ਉੱਪਰ ਵਰਕ ਆਏਗਾ, ਨਾਲ ਪਿਓਰ ਦਾ ਦੁਪੱਟਾ ਆਏਗਾ। ramtex ਦਾ ਸੂਟ ਨੇ, ਮਸ਼ੀਨ ਵਰਕ ਹੈ। ਇਹ ਵਾਲਾ ਵੀ ramtex ਦਾ ਸੂਟ ਆਏਗਾ ਜੀ, ਨਾਲ ਇਹਨਾਂ ਦੇ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ, ਨਾਲ ਦੁਪੱਟਿਆਂ ਦੇ ਉੱਪਰ ਲੈਸ ਲੱਗੀ ਹੋਈ ਹੈ। ਪਿਓਰ ਦੇ ਦੁਪੱਟੇ ਆਉਣਗੇ। ਬਹੁਤ ਹੀ ਜ਼ਿਆਦਾ ਫੈਂਸੀ ਸੂਟ ਨੇ, party wear suit ਨੇ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। Thank you.